ਆਪਾਂ ਅੱਜ ਕਰਨ ਲੱਗੇ ਆ ਯੂਰੀਆ ਸਾਫ ਭੱਠੀਆਂ ਇਹਦੀਆਂ ਆਹ, ਠੀਕ ਆ। ਆਹ ਖੋਲ੍ਹ ਲਿਆ ਇੱਥੋਂ ਸਾਰਾ ਕੁਛ। ਆਹ ਚੀਜ਼ ਇੱਥੇ ਸੀਗੀ ਤੇ ਆਹ ਇਹਦੀਆਂ ਪਾਈਪਾਂ ਇੱਥੇ ਸੀਗੀਆਂ, ਠੀਕ ਆ। ਇਹਨਾਂ ਨੂੰ ਲਿਆ ਖੋਲ੍ਹ, ਖੋਲ੍ਹ ਕੇ ਇਹਨਾਂ ਨੂੰ ਰੱਖ ਲਿਆ ਆਪਾਂ ਪਾਸੇ। ਤੇ ਇਹਦੇ ਇੱਥੇ ਸੀ ਬਰੀਕ ਬਰੀਕ ਨਾਟ ਆਹ 12 ਨੰਬਰ ਦੇ, ਇਹ ਜਗ੍ਹਾ ਤੇ ਇੱਕ ਇੱਥੇ ਤੇ ਇੱਕ ਹੇਠਲੇ ਪਾਸੇ, ਠੀਕ ਆ। ਇਹ ਆਪਾਂ ਲਿਆ ਖੋਲ੍ਹ ਤੇ ਹੋਰ ਤਾਂ ਕੋਈ ਲੱਗਿਆ ਨਹੀਂ। ਠੀਕ ਆ, ਇੱਕ ਮਿੰਟ ਖੋਲ੍ਹਦੇ ਹਾਂ ਇਹਨੂੰ। ਖੁੱਲਦਾ ਕਿ ਨਹੀਂ ਖੁੱਲਦਾ ਇਹ? ਆਊਗਾ ਵੈਸੇ, ਟਾਈਟ ਹੋਊਗਾ ਥੋੜ੍ਹਾ ਜਿਹਾ ਇਹ। ਤੇ ਇਹਨੂੰ ਖੋਲ੍ਹਦੇ ਹਾਂ, ਸਾਰਾ ਖੋਲ੍ਹ ਕੇ ਫਿਰ ਖੋਲ੍ਹਦੇ ਹਾਂ। ਪਹਿਲਾਂ ਆਹ ਨਟ ਖੋਲ੍ਹ ਲਈਏ ਇੱਧਰ। ਦੇਖਦੇ ਹਾਂ ਆਪਾਂ। ਯੂਰੀਆ ਤਾਂ ਵੈਸੇ ਰੀਜਨਲ ਹੀ ਪਾਇਆ ਸੀਗਾ ਕੰਪਨੀ ਦਾ ਹੀ, AL ਦਾ। ਤੇ ਬਾਕੀ ਹੁਣ ਦੇਖਦੇ ਹਾਂ ਕੀ ਰਿਪੋਰਟ ਹੈ ਇਹਦੀ, ਠੀਕ ਆ। ਕਿਉਂਕਿ ਕੰਪਨੀਆਂ ਹੋਰ ਕਈ ਕੰਪਨੀਆਂ ਦਾ ਆਉਂਦਾ ਯੂਰੀਆ ਤਾਂ, ਤੇ ਵੈਸੇ ਕੰਪਨੀ ਤਾਂ AL ਦਾ ਹੀ ਕਹਿੰਦੀ ਆ, ਰਿਕਮੈਂਡ ਕਰਦੀ ਆ ਵੀ ਗਲਫ ਦਾ AL ਦਾ ਪਾਓ, ਪਰ ਗਲਫ ਦਾ ਹੋਰ ਵੀ ਮੈਕਸ ਵੀ ਆਉਂਦਾ, ਹੋਰ ਦੋ ਤਿੰਨ ਬ੍ਰਾਂਡ ਜੇ ਵੀ ਆਉਂਦੇ ਆ, ਪਰ ਵੀ ਉਹ ਸਾਰੇ ਡੁਪਲੀਕੇਟ ਆ, ਦੇਸੀ ਦੇ ਵਿੱਚ ਆ। ਕਈਆਂ ਵੀਰਾਂ ਦੇ ਮੈਂ ਇਹ ਖੁੱਲ੍ਹਦੇ ਵੀ ਦੇਖੇ ਸੀਗੇ, ਮਤਲਬ ਉਹ ਦੇਸੀ ਪਾਉਂਦੇ ਸੀਗੇ ਜਾਂ ਬਾਹਰ ਬੂਹਰ MP ਚੱਲਦੀਆਂ ਮਸ਼ੀਨਾਂ, ਤੇ ਉਹਨਾਂ ਦੇ ਜਿਹੜੇ ਮਤਲਬ ਆਹ ਭੱਠੀ ਦੇ ਵਿੱਚ ਆ ਸਾਰੇ ਇਹ ਭਰੀ ਹੋਈ ਹੁੰਦੀ ਸੀਗੀ, ਨਿਕਲੀ ਸੀ ਉਹਨਾਂ ਦੇ, ਮੈਂ ਵੀਡੀਓ ਵੇਖੀਆਂ ਸੀਗੀਆਂ। ਬਾਕੀ ਹੁਣ ਆਪਣੇ ਦੇਖਦੇ ਹਾਂ ਕੀ ਰਿਪੋਰਟ ਆਉਂਦੀ ਹੈ ਇਹਦੀ, ਮਤਲਬ ਵੀ ਭਰੀ ਨਿਕਲਦੀ ਹੈ ਜਾਂ ਖਾਲੀ ਨਿਕਲਦੀ ਹੈ, ਕਿਉਂਕਿ ਆਪਾਂ ਤਾਂ AL ਤੋਂ ਸਿਵਾ ਹੋਰ ਕੋਈ ਪਾਏ ਨਹੀਂ ਇਹਦੇ ਵਿੱਚ ਯੂਰੀਆ, ਠੀਕ ਹੈ। ਕੇਰਾਂ ਖੋਲ੍ਹ ਕੇ ਤੁਹਾਨੂੰ ਦਿਖਾਉਣੇ ਆ ਕੀ ਰਿਪੋਰਟ ਇਹਦੀ ਆਉਂਦੀ ਆ। ਜੰਮਿਆ ਪਿਆ ਨਾ ਜਗਾਡੂ ਹੋ ਜਾ ਪਿਆ ਬਾਈ। ਹੋਰ ਇਹਨੂੰ ਕੁਛ ਖੋਲ੍ਹਣ ਦੀ ਕੋਈ ਬਾਹਲਾ ਜ਼ਰੂਰਤ ਨਹੀਂ ਗਾ, ਬਸ ਆਹੀ ਆ। ਉੱਧਰੋਂ ਉਹ ਮਤਲਬ ਨਾਟ ਆ ਉਹਨਾਂ ਦੇ ਤੇ ਜਾਂ ਬਸ ਆਹ ਦੋ ਕਲੰਪ ਆ ਇਹਦੇ। ਕੰਮ ਸੌਖਾ ਹੀ ਆ, ਕੋਈ ਬਾਹਲਾ ਔਖਾ ਤਾਂ ਹੈ ਨਹੀਂ ਗਾ ਕੰਮ। ਬਾਕੀ ਦੇਖਦੇ ਆ। ਇਹ ਟਾਈਟ ਹੋਇਆ ਪਿਆ, ਜੰਮਿਆ ਪਿਆ ਥੱਲੇ ਜਗਾਡੂ।
ਚੱਕੋ ਜੀ, ਚੱਲ ਗਿਆ। ਤੇ ਕੈਮਰਾ ਫੜਨ ਵਾਲਾ ਕੋਈ ਕੋਲੇ ਕੋਈ ਹੈ ਨਹੀਂ। ਇੱਕ ਮਿੰਟ ਇੱਥੇ ਰੱਖ ਲਓ, ਤੂੰ ਮੇਰੇ ਫੋਨ ਚਲਾ। ਠੀਕ ਆ, ਆਹ ਦੇਖੋ, ਆਹ ਚੀਜ਼ ਨਿਕਲਦੀ ਹੁੰਦੀ ਆ। ਉਹ ਚੈਨ ਡਿੱਗ ਪਿਆ ਥੱਲੇ। ਤੇ ਸਾਫ਼ ਹੀ ਪਿਆ, ਕਾਲੋਂ ਜ਼ਰੂਰ ਆ ਪਰ ਹੈ ਨਹੀਂਗਾ ਕੋਈ ਬਾਹਲਾ ਇੰਨਾ ਹੈ ਨਹੀਂਗਾ, ਕਿਉਂਕਿ ਆਪਾਂ ਮਿਕਸ ਦੂਸਰਾ ਮਿਕਸ ਆ, ਸੌਰੀ ਕਹਿੰਦਾ, ਗਲਫ ਦਾ ਹੀ ਯੂਰੀਆ ਵਰਤਿਆ, ਵਿੱਚੋਂ ਕੋਈ ਬਾਹਲਾ ਹੈ ਨਹੀਂਗਾ। ਚਲੋ ਇੰਨਾ ਕੁ ਤਾਂ ਹਨਾ ਬਣਨਾ ਹੀ ਬਣਨਾ, ਵਿੱਚ ਅਕਸਰ ਚੀਜ਼ ਸੜਨੀ ਆ, ਕਾਲੋਂ ਤਾਂ ਬਣਨੀ ਆ, ਪਰ ਆਵੇ ਹੈ ਨਹੀਂਗਾ, ਗਾਂਹ ਤਾਂ ਹੈ ਨਹੀਂਗਾ, ਬਸ ਇੱਥੋਂ ਤੱਕ ਜੀ ਹੈ। ਇਹ ਸਾਫ਼ ਹੀ ਪਿਆ, ਵੈਸੇ ਇੱਕ ਵਾਰੀ ਸਾਫ਼ ਕਰ ਦਿਆਂਗੇ। ਆਹ ਚੀਜ਼ ਜੰਮੀ ਵੀ ਇਹਦੀ, ਇਹ ਤੁਹਾਨੂੰ ਦਿਖਦਾ ਕਿ ਨਹੀਂ? ਚਾਨਣ ਨੂੰ ਕਰਕੇ ਦਿਖਾਉਣਾ ਮੈਂ। ਉਹ ਉੱਥੇ ਆ ਬਸ ਗਾਂਹ ਉਹ ਪਾਪੜ ਜਾ। ਓਏ ਉਹ ਪਾਪੜ ਜਾ, ਬਸ ਆਪਾਂ ਉਹਨੂੰ ਕਰ ਦਿੰਦੇ ਆ ਸਾਫ਼ ਸਾਰੇ ਨੂੰ ਤੇ ਇਧਰੋਂ ਕਰ ਦਿੰਦੇ ਆ। ਇਹ ਗਰਮ ਪਾਣੀ ਨਾਲ ਉਹ ਮੂਰੀ ਜਿਹੀ ਵੀ ਬੰਦ ਹੋਈ ਪਈ ਆ, ਇਹ ਗਰਮ ਪਾਣੀ ਨਾਲ ਧੋਣਾ ਪੈਂਦਾ। ਬਸ ਹੁਣ ਆਪਾਂ ਲਾਹ ਕੇ ਉਹਨੂੰ ਗਰਮ ਪਾਣੀ ਨਾਲ ਧੋ ਕੇ ਇਹਦੀ ਕਰ ਦਿੰਦੇ ਇਹਦੀ ਸਰਵਿਸ। ਇਧਰੋਂ ਬਾਕੀ ਸਾਰਾ ਕੁਝ ਸੈੱਟ ਆ, ਓਕੇ ਦੀ ਰਿਪੋਰਟ ਆ। ਲੈ।
ਹਾਂਜੀ, ਲਓ ਵੀ ਆਪਾਂ ਕਰਤਾ ਯੂਰੀਆ ਫਿਲਟਰ ਸਾਫ਼। ਜਿਹੜਾ ਮੈਕਸ ਦਾ ਜਾਂ ਹੋਰ ਕੰਪਨੀਆਂ ਦਾ ਪਾਉਂਦੇ ਆ, ਵੈਸੇ ਉਹ ਨਾ ਪਾਇਆ ਕਰੋ। ਆਪਾਂ ਰੀਜਨਲ ਦਾ ਹੀ, AL ਦਾ ਹੀ ਪਾਇਆ ਯੂਰੀਆ ਗਲਫ ਦਾ, ਤੇ ਬਹੁਤ ਵਧੀਆ ਪਿਆ। ਵੈਸੇ ਭਲਾ ਨਾ ਵੀ ਖੋਲ੍ਹਦੇ ਕੋਈ ਚੱਕਰ ਨਹੀਂ, ਚੱਲ ਜਾਣਾ ਸੀਗਾ, ਪਰ ਫਿਰ ਵੀ ਚੱਲ ਚੈੱਕ ਕਰਨਾ ਚਾਹੀਦਾ ਹਨਾ, ਕਿਉਂਕਿ ਨਵੀਂ ਚੀਜ਼ ਆ, ਪਤਾ ਨਹੀਂ ਇਹਦਾ ਮਤਲਬ ਕੀ ਆ ਕੀ ਨਹੀਂ ਗਾ। ਹੁਣ ਗਾਂਹ ਨੂੰ ਪਤਾ ਲੱਗ ਗਿਆ। ਵੈਸੇ ਭਲਾਂ ਦੀ ਸਾਲ ਪਿੱਛੇ ਖੋਲ੍ਹ ਲਿਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਹੁਣ ਥੋੜ੍ਹਾ ਜਿਹਾ ਸੀਗਾ, ਤੁਹਾਨੂੰ ਮੈਂ ਦਿਖਾਇਆ ਉੱਥੇ, ਮਤਲਬ ਜਿਵੇਂ ਲੱਡੂ ਕਹਿ ਲਓ ਜਾਂ ਬਸ ਮਾੜੀ ਜੋ ਚੀਜ਼ ਸੀਗੀ, ਉਹ ਵੀ ਇਕੱਲੀ ਦੂਰਬੀਨ ਹੈ ਜਿਹੜੀ ਅੰਦਰਲੇ ਪਾਸੇ, ਜਿੱਧਰਲੇ ਪਾਸੋਂ ਉਹ ਸਪਰੇਅ ਕਰਦਾ, ਬਸ ਉਹਦੇ ਮੂਹਰੇ ਸੀਗਾ ਬਸ ਥੋੜ੍ਹਾ ਜਿਹਾ ਲੱਡੂ ਜਿਹਾ, ਉਹ ਆਪਾਂ ਸਾਫ਼ ਕਰਤਾ। ਪਹਿਲਾਂ ਧੋਣ ਦਾ ਇਰਾਦਾ ਸੀਗਾ, ਪਰ ਧੋਂਦੇ ਨਹੀਂ, ਸਾਰਾ ਸਾਫ਼ ਪਿਆ। ਕਾਲੋਂ ਤਾਂ ਚਲੋ ਜੰਮਣੀ ਜੰਮਣੀ ਆ, ਧੂੰਆਂ, ਠੀਕ ਆ, ਆਹ ਵੀ ਨਾਲ ਇੱਧਰ ਹੈਗਾ ਤੇ ਬਾਕੀ ਸਾਰਾ ਸਾਫ਼ ਪਿਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀ। ਬਸ ਹੁਣ ਅਸੀਂ ਕੱਸਦੇ ਹਾਂ। ਤੇ ਯੂਰੀਆ ਵਾਲੀਆਂ ਮਸ਼ੀਨਾਂ ਕੋਈ ਵੀ ਆ, ਉਹਦੇ ਤੁਸੀਂ ਰੀਜਨਲ ਹੀ ਯੂਰੀਆ ਪਾਓ, ਤੁਹਾਨੂੰ ਦਿੱਕਤ ਨਹੀਂ ਆਊਗੀ। ਸਾਰੇ ਸੀਜ਼ਨ 'ਚ ਸਾਨੂੰ ਦਿੱਕਤ ਨਹੀਂ ਆਈ ਸੀ, ਪਰ ਫਿਰ ਵੀ ਅਸੀਂ ਚੈੱਕ ਕਰਦੇ ਹਾਂ ਖੋਲ੍ਹ ਕੇ। ਹੁਣ ਖੋਲ੍ਹ ਕੇ ਚੈੱਕ ਕਰਤਾ, ਤੁਹਾਨੂੰ ਦਿਖਾ ਵੀ ਦਿੱਤਾ, ਸਾਰਾ ਠੀਕ ਆ। ਖੋਲ੍ਹਣਾ ਕੋਈ ਔਖਾ ਵੀ ਨਹੀਂ ਗਾ, ਇਹ ਸੌਖਾ ਹੀ ਆ, ਕੋਈ ਬਾਹਲਾ ਕੰਮ ਹੈ ਨਹੀਂ ਗਾ ਇਹਦਾ। ਤੇ ਬਾਕੀ ਮਿਲਦੇ ਹਾਂ ਅਗਾਂਹ, ਜਦੋਂ ਚੱਲੂਗੀ ਉਦੋਂ ਚਲਾਵਾਂਗੇ, ਉਦੋਂ ਤੁਹਾਨੂੰ ਫੇਰ ਦਿਖਾਵਾਂਗੇ। ਤੇ ਯੂਰੀਆ ਅਸੀਂ ਤਾਂ ਇਹੀ ਕਹਿੰਦੇ ਵੀ ਯੂਰੀਆ ਤੁਸੀਂ ਰੀਜਨਲ ਹੀ ਪਾਓ ਤਾਂ ਉਨਾ ਹੀ ਬੈਸਟ ਰਹੂਗਾ, ਠੀਕ ਆ। AL ਦਾ, ਮੈਕਸ ਦਾ ਜਾਂ ਹੋਰ ਕੰਪਨੀਆਂ ਦਾ ਜਾਂ ਆਮ ਪੰਪਾਂ ਤੋਂ ਦੇਸੀ, ਅਗਲਾ ਕਹਿੰਦਾ ਯਾਰ ਸਾਰੇ ਯੂਰੀਆ ਤਾਂ ਯੂਰੀਆ ਹੀ ਆ, ਉਹ ਤੁਸੀਂ ਨਾ ਪਾਇਓ, ਰੀਜਨਲ ਪਾਓ। ਰੀਜਨਲ ਦੀ ਐਵਰੇਜ ਵੀ ਜ਼ਿਆਦਾ ਆ ਤੇ ਨੁਕਸਾਨ ਵੀ ਨਹੀਂ ਹੁੰਦਾ ਤੁਹਾਡਾ, ਠੀਕ ਆ। ਬਾਏ, ਟੇਕ ਕੇਅਰ, ਠੀਕ ਆ। ਬਾਕੀ ਤੁਸੀਂ ਆਪਣੇ YouTube channel ਨੂੰ Rupinder_Sethi435 ਨੂੰ ਸਬਸਕ੍ਰਾਈਬ ਕਰੋ, ਠੀਕ ਆ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।